ਬਾਪੂ ਜੀ, ਜਦੋਂ ਤੁਸੀਂ ਭੁੱਖ ਹੜਤਾਲ ਤੇ ਬੈਠੇ ਤੇ ਤੁਹਾਨੂੰ ਲੰਮਾ ਸਮਾਂ ਡੀਐਮਸੀ ਦੇ ਵਿੱਚ ਰੱਖਿਆ ਗਿਆ,
ਜੀ, ਅੱਠ ਸਾਲ।
ਅੱਠ ਸਾਲ ਡੀਐਮਸੀ ਦੇ ਵਿੱਚ ਰੱਖਿਆ ਗਿਆ।
ਹਾਂਜੀ।
ਉਹ ਡੀਐਮਸੀ ਦੇ ਵਿੱਚ ਤੁਹਾਨੂੰ ਰੱਖਣ ਦਾ ਕੀ ਕਾਰਨ ਸੀ, ਜਦ ਕਿ ਹਸਨਪੁਰ ਪਿੰਡ ਦੇ ਵਿੱਚ ਤੁਹਾਡਾ ਆਪਣਾ ਘਰ ਸੀ, ਤੁਸੀਂ ਇੱਕ ਕਮਰੇ ਵਿੱਚ ਰਹਿ ਸਕਦੇ ਹੋ, ਤੁਹਾਡੀ ਸੇਵਾ ਸੰਭਾਲ ਜੋਗੀ ਤੁਹਾਡੀ ਇੰਨੇ ਕੁ ਰਿਸ਼ਤੇਦਾਰੀ ਤੇ ਇੰਨਾ ਕੁ ਸੱਜਣ ਮਿੱਤਰ ਸਾਕ ਸੰਬੰਧੀ ਹੈਗੇ ਨੇ, ਫਿਰ ਤੁਹਾਨੂੰ ਹਸਪਤਾਲ ਦੇ ਵਿੱਚ ਕਿਉਂ ਰੱਖਿਆ ਗਿਆ?
ਇਹ ਇੱਕ ਮਿੱਠੀ ਸਜ਼ਾ ਸੀ।
ਹੂੰ
ਇਕਾਂਤ ਬਾਰੇ ਤੁਸੀਂ ਜਾਣਦੇ ਹੋ ਵੀ ਕੀ ਕੁਛ ਹੁੰਦਾ।
ਹੂੰ
ਇੱਥੋਂ ਤੱਕ ਹੋਇਆ ਕਿ ਮੈਂ ਪ੍ਰੋਟੈਸਟ ਦੇ ਤੌਰ ਤੇ ਖਾਣਾ ਬੰਦ ਕਰਤਾ।
ਹੂੰ
ਉਹਨਾਂ ਨੇ ਮੇਰੇ ਨੱਕ ਥਾਣੀ ਦੀ ਫੂਡ ਪਾਈਪ ਪਾ ਦਿੱਤੀ।
ਹੂੰ
ਉਹ ਫੂਡ ਪਾਈਪ ਥਾਣੀ ਦੀ ਮੈਨੂੰ ਫੀਡ ਕਰਦੇ ਰਹੇ। ਮੈਂ ਅਠਾਰਾਂ ਦਿਨ ਫੂਡ ਪਾਈਪ ਕੱਢੀ,
ਹੂੰ
ਉਹ ਫੇਰ ਪਾ ਲਿਆ ਕਰਨ।
ਹੂੰ
ਮੇਰੇ ਅਖੀਰ ਜ਼ਖਮ ਹੋ ਗਏ ਅੰਦਰ, ਮੈਨੂੰ ਸਰੈਂਡਰ ਕਰਨਾ ਪਿਆ ਜ਼ਖਮਾਂ ਕਾਰਨ।
ਹੂੰ ਹੂੰ ਹੂੰ
ਜੇ ਮੈਂ ਨਹੀਂ ਸਰੈਂਡਰ ਕਰਦਾ ਸੀ ਤਾਂ ਫਿਰ ਪਤਾ ਹੀ ਹੈ ਮੇਰਾ ਸਰੀਰ ਕਿੱਧਰ ਨੂੰ ਜਾਣਾ ਸੀ।
ਹੂੰ ਹੂੰ ਹੂੰ। ਤੁਹਾਨੂੰ ਲੱਗਦਾ ਵੀ ਜਿਹੜੀ ਅੱਠ ਸਾਲ ਡੀਐਮਸੀ ਦੇ ਵਿੱਚ ਰੱਖਿਆ, ਉਹ ਤੁਹਾਨੂੰ ਇੱਕ ਬਕਾਇਦਾ ਮਿੱਠੀ ਜੇਲ੍ਹ ਸੀ?
ਹੂੰ ਹਾਂਜੀ,
ਉਹ ਮਿੱਠੀ ਜੇਲ੍ਹ ਸੀ ਤੁਹਾਡੀ?
ਮੇਰੀ ਮਿੱਠੀ ਜੇਲ੍ਹ ਵੀ ਇਸ ਦਾ ਹਸਪਤਾਲ 'ਚ ਰੱਖਿਆ ਹੋਇਆ।
ਹੂੰ
ਜਿਹੜਾ ਬੰਦਾ ਇਕਾਂਤ ਤਾਂ ਤੁਸੀਂ ਜਾਣਦੇ ਹੀ ਹੋ,
ਹੈ ਤੇ ਜੇਲ੍ਹ ਹੀ ਸੀ ਉਹ ਵੀ।
ਉੱਥੇ ਕਿਹੜਾ ਮੇਰੇ ਪਰਿਵਾਰ ਬੈਠਾ ਸੀ ਜਾਂ ਮੇਰੇ ਦੋਸਤ ਬੈਠੇ ਸੀ।
ਹੂੰ ਪਰ ਜੇ ਡੀਐਮਸੀ ਦੇ ਵਿੱਚ ਆਪਾਂ ਦੋ ਚਾਰ ਦਿਨ ਕਿਸੇ ਪੇਸ਼ੈਂਟ ਨੂੰ ਰੱਖਦੇ ਹਾਂ ਤੇ ਆਪਣਾ ਧੂੰਆਂ ਨਿਕਲ ਜਾਂਦਾ ਹੈ, ਖਰਚਾ ਹੁੰਦਾ ਹੈ, ਫਿਰ ਤੁਹਾਡਾ ਅੱਠ ਸਾਲ ਦਾ ਖਰਚਾ ਉਹ ਕਿਹਨੇ ਪੇ ਕੀਤਾ?
ਬਿਲਕੁਲ। ਉਹ ਮੇਰਾ, ਮੈਂ ਇਹੀ ਕਹੂੰਗਾ ਵੀ ਘੱਟੋ ਘੱਟ ਮੈਂ ਨਹੀਂ ਕੀਤਾ।
ਹੂੰ ਸਰਕਾਰ ਪੇ ਕਰਦੀ ਰਹੀ।
ਮੈਨੂੰ ਉਮੀਦ ਹੈ ਵੀ ਸਰਕਾਰ ਨੇ ਵੀ ਸਰਕਾਰੀ ਡੰਡੇ ਨਾਲ ਹੀ ਰੱਖਿਆ।
ਓਕੇ।
ਜੇ ਅੱਠ ਸਾਲ ਦਾ ਸਰਕਾਰ ਨੂੰ ਫੈਸਲਾ ਕਰਨਾ ਹੁੰਦਾ ਫਿਰ ਉਹ ਲੱਭਦੇ ਕਿਹੜੇ ਬਜਟ 'ਚੋਂ ਪਾਈਏ।
ਹਾਂ।
ਕੀ ਕੋਈ ਟਰਮ ਅਲਾਓ ਕਰਦੀ ਹੈ ਵੀ ਅਸੀਂ ਇਹ ਰਕਮ 'ਚੋਂ ਆਹ ਖਰਚਾ ਇੱਧਰ ਕਰ ਲਈਏ?
ਹੂੰ
ਉਹ ਸਿਰਫ ਜਿਹੜਾ ਸਰਕਾਰੀ ਡੰਡਾ ਉਹੀ ਵਰਤਿਆ ਹੋਊਗਾ।
ਹੂੰ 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 ਤੁਹਾਡੇ ਤੋਂ ਕੀ ਖਤਰਾ ਸੀ ਵੀ ਤੁਹਾਨੂੰ ਤੁਹਾਡੇ ਘਰ ਦੇ ਵਿੱਚੋਂ ਚੁੱਕ ਕੇ ਤੇ ਹਸਪਤਾਲ ਦੇ ਵਿੱਚ ਰੱਖਿਆ, ਫਿਰ ਛੇਤੀ ਕਿਤੇ ਕਿਸੇ ਨੂੰ ਮਿਲਣ ਨਹੀਂ ਸੀ ਦਿੰਦੇ, ਫਿਰ ਤੁਹਾਡੇ ਤੇ ਬਕਾਇਦੇ ਸੀਆਈਡੀ ਦੀ ਨਜ਼ਰ ਰੱਖੀ ਗਈ, ਜਿਹੜਾ ਮਿਲਣ ਆਉਂਦਾ ਸੀ ਉਹਦਾ ਨੰਬਰ ਨੋਟ ਕਰਦੇ ਸੀ, ਨਾਮ ਨੋਟ ਕਰਦੇ ਸੀ, ਕਿਉਂਕਿ ਮੈਂ ਤੇ ਗਿਆ ਵਾਂ।
ਨਾ
ਇਹ ਕਿਉਂ ਕੀਤਾ ਗਿਆ?
ਬਿਲਕੁਲ।
ਤੁਹਾਡੇ ਤੋਂ ਕੀ ਖਤਰਾ ਸੀ?
ਇਹਦੇ ਬਾਰੇ ਮੈਂ ਦਲੇਰਾਨਾ ਢੰਗ ਨਾਲ ਨਹੀਂ ਕੁਛ ਕਹਿ ਸਕਦਾ, ਪਰ ਉਹਨਾਂ ਨੂੰ ਇਹ ਸੀ ਵੀ ਇਹ ਮੂਵਮੈਂਟ ਜੇ ਫੈਲ ਗਈ ਤਾਂ ਸਰਕਾਰ ਨੂੰ ਖਤਰਾ ਹੋ ਸਕਦਾ।